ਨਹੀਂ, ਮੈਂ ਨਹੀਂ ਲਿਆਣਾ, ਲਿਆਣਾ ਨਹੀਂ ਗੱਲ ਮੈਂ ਤੇ ਦਿੱਤਾ ਜੀ।
ਲਾ ਦ- ਕੁੰਡਾ ਇਹਦਾ ਚਾਬੀ ਲਿਆ ਯਾਰ, ਚਾਬੀ ਲਿਆ।
ਨਹੀਂ ਨਹੀਂ ਯਾਰ, ਮੈਂ ਤਾਂ ਥੋੜੇ ਇੱਕ ਪਰਸੈਂਟ ਤੇਰੇ ਨਾਲ ਗੱਲ ਹੀ ਕਰਕੇ ਤੇ ਬਸ ਉਹਦੇ ਹਿਸਾਬ ਨਾਲ ਗੱਲ ਕਰਤੀ ਇਹ ਤੈਨੂੰ ਮੈਂ ਹੀ ਤਾਂ ਡੇਢ ਸੌ ਆਉਂਦਾ ਬਸ।
ਤੁਸੀਂ ਜਾਓ ਯਾਰ, ਫੜੋ ਤੁਸੀਂ।
ਜਾ ਉਹ ਕੱਢ ਦੇ ਕੋਈ।
ਨਹੀਂ ਲਿਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ, ਲੀੜੇ ਲੂੜੇ ਬਦਲ ਕੇ ਮੈਂ ਬਾਹਰੋਂ ਆਇਆ ਹੁਣੀ। ਨਹੀਂ ਲ- ਉਵੇਂ ਦੱਸ ਦਿਓ ਮੈਨੂੰ।
ਉਹ ਨਹੀਂ ਯਾਰ, ਵਾਦਾ ਤੇਰੇ ਵਾਦਾ ਹੋਰ ਦੱਸ।
ਸੋ ਮਾੜਾ ਜਿਹਾ ਆਓ ਕਰਾਂ ਪੰਜਾਬੀ, ਉਹ ਦਿਖਾ ਦਈਏ ਭਾਈ। ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ। ਆ ਖੜੇ ਆ ਇਹ ਸੰਗਤ ਸਾਰੀ। ਲਿਆ ਬਈ ਦਰਵਾਜ਼ਾ ਖੋਲ।
ਉਹ ਨਹੀਂ ਚੱਕਦੇ।
ਉਹ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਸੀ ਆਉਂਦਾ। ਮੈਂ ਗੱਲ ਤਾਂ ਦੱਸਣਾ, ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ। ਐਂ ਤਾਂ ਫਿਰ ਤਿੰਨ ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲਣ ਹੀ ਨਹੀਂ ਦੇਣਾ ਫਿਰ।
ਨਹੀਂ ਯਾਰ, ਐ ਤੈਨੂੰ ਲੈ ਕੇ ਜਾਵਾਂਗੇ ਅਸੀਂ।
ਆ ਜਾਓ। ਨਹੀਂ ਨਹੀਂ, ਕੋਈ ਨਹੀਂ, ਆਪਾਂ ਮਾੜਾ ਜਿਹਾ ਲੋਕਾਂ ਨੂੰ ਵੀ ਦੱਸ ਦੇ ਕਿ ਨਾ ਤੁਸੀਂ ਤਾਂ ਆਪਣਾ ਵਾਹ ਆਪਣਾ ਵਾਹ ਪੈਂਦਾ ਰਹਿਣਾ, ਕਿਉਂਕਿ ਤੁਸੀਂ
ਮੈਂ ਤੈਨੂੰ ਦੱਸ ਦੇਣਾ ਗੱਲ, ਆ ਜਾ ਆ ਜਾ। ਕੱਟ ਦੇ, ਕੱਟ ਦੇ। ਮੈਂ
ਨਹੀਂ ਨਹੀਂ, ਕੋਈ ਨਹੀਂ, ਚੱਲੀ ਜਾਣ ਦੇ ਬਾਈ, ਚੱਲੀ ਜਾਣ ਦੇ। ਆ ਫੜੀ ਬਾਈ।
ਤੁਸੀਂ ਖੜ ਜਾ ਯਾਰ, ਗੰਨ ਮੈਨ ਕੋਈ ਗੱਲ।
ਖੜ ਜਾਓ ਬਾਈ, ਖੜ ਜਾਓ, ਖੜ ਜਾਓ, ਖੜ ਜਾਓ।
ਬਾਕੀ ਕਿਸੇ ਨੇ ਨਹੀਂ ਆਉਣਾ ਨਾ।
ਖੜ ਜਾਓ ਬਾਈ। ਆ ਪੰਜਾਬ ਪੁਲਿਸ ਆਈ ਆ ਜੀ, ਦੇਖਦੇ ਆ, ਕਹਿੰਦੇ ਤਾਂ ਗੱਲਬਾਤ ਹੀ ਆ ਫਿਰ, ਬਾਕੀ ਪਤਾ ਨਹੀਂ ਲੈ ਕੇ ਲੈ ਕੇ ਜਾਂਦੇ ਆ ਜਾਂ ਕੀ ਕਰਦੇ ਆ।
ਉਹ ਨਹੀਂ ਲਿਆਂਦੇ ਯਾਰ, ਵਾਦਾ ਤੇਰੇ ਨਾਲ।
ਆ ਇੱਥੇ ਇੱਥੋਂ ਫੜ ਕੇ ਰੱਖੀ ਮੈਨੂੰ। ਆ ਜਾਓ ਜੀ।
ਗੱਲ ਕਰਨ ਆਈ ਹੈ ਸਾਹਿਬ ਨੇ ਭੇਜਿਆ, ਕਹਿੰਦਾ ਕੋਈ ਮਿਲ ਕੇ ਗੱਲ ਕਰਕੇ ਆਵੇ। ਆਪਣੇ ਨਾ ਹੀ ਤਾਂ ਮੁੰਡੇ ਦਾ ਕਿਸੇ ਦਾ ਨੰਬਰ ਲੱਗਦਾ ਗਨਮੈਨ ਤੇ ਇਹਨਾਂ ਦਾ ਤਾਂ ਨਾ ਕੋਈ ਬਿੱਲ ਹੈ ਬਾਹਰ ਹੈ ਨਹੀਂ ਮੁੰਡਾ। ਨਾ ਨਾ, ਬਸ ਬਸ ਬਸ।
ਨਹੀਂ, ਮੈਂ ਨਹੀਂ ਲਿਆਣਾ, ਲਿਆਣਾ ਨਹੀਂ ਗੱਲ ਮੈਂ ਤੇ ਦਿੱਤਾ ਜੀ।
ਲਾ ਦ- ਕੁੰਡਾ ਇਹਦਾ ਚਾਬੀ ਲਿਆ ਯਾਰ, ਚਾਬੀ ਲਿਆ।
ਨਹੀਂ ਨਹੀਂ ਯਾਰ, ਮੈਂ ਤਾਂ ਥੋੜੇ ਇੱਕ ਪਰਸੈਂਟ ਤੇਰੇ ਨਾਲ ਗੱਲ ਹੀ ਕਰਕੇ ਤੇ ਬਸ ਉਹਦੇ ਹਿਸਾਬ ਨਾਲ ਗੱਲ ਕਰਤੀ ਇਹ ਤੈਨੂੰ ਮੈਂ ਹੀ ਤਾਂ ਡੇਢ ਸੌ ਆਉਂਦਾ ਬਸ।
ਤੁਸੀਂ ਜਾਓ ਯਾਰ, ਫੜੋ ਤੁਸੀਂ।
ਜਾ ਉਹ ਕੱਢ ਦੇ ਯਾਰ ਕੋਈ।
ਨਹੀਂ ਲਿਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ, ਲੀੜੇ ਲੂੜੇ ਬਦਲ ਕੇ ਮੈਂ ਬਾਹਰੋਂ ਆਇਆ ਹੁਣੀ।
ਉਹ ਨਹੀਂ ਜਾਣਾ ਯਾਰ, ਉਹ ਲੱਖੇ।
ਨਹੀਂ ਉਵੇਂ ਦੱਸ ਦਿਓ ਮੈਨੂੰ।
ਉਹ ਗੱਲ ਸੁਣ, ਉਹ ਨਹੀਂ ਯਾਰ, ਵਾਦਾ ਤੇਰੇ ਵਾਦਾ ਹੋਰ ਦੱਸ।
ਸੋ ਮਾੜਾ ਜਿਹਾ ਆਓ ਕਰਾਂ ਪੰਜਾਬੀ, ਉਹ ਦਿਖਾ ਦਈਏ ਭਾਈ। ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ। ਆ ਖੜੇ ਆ ਇਹ ਸੰਗਤ ਸਾਰੀ। ਲਿਆ ਬਈ ਦਰਵਾਜ਼ਾ ਖੋਲ।
ਉਹ ਨਹੀਂ ਚੱਕਦੇ।
ਉਹ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਸੀ ਆਉਂਦਾ। ਮੈਂ ਗੱਲ ਤਾਂ ਦੱਸਣਾ, ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ। ਐਂ ਤਾਂ ਫਿਰ ਤਿੰਨ ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲਣ ਹੀ ਨਹੀਂ ਦੇਣਾ ਫਿਰ।
ਨਹੀਂ ਯਾਰ, ਐ ਤੈਨੂੰ ਲੈ ਕੇ ਜਾਵਾਂਗੇ ਅਸੀਂ।
ਆ ਜਾਓ।
ਐ ਜਾਣ ਨਹੀਂ ਕੋਈ ਗੱਲ।
ਨਹੀਂ ਨਹੀਂ ਕੋਈ ਨਹੀਂ, ਆਪਾਂ ਮਾੜਾ ਜਿਹਾ ਲੋਕਾਂ ਨੂੰ ਵੀ ਦੱਸ ਦੇ ਨਾ, ਤੁਸੀਂ ਤਾਂ ਆਪਣਾ ਵਾਹ ਆਪਣਾ ਵਾਹ ਪੈਂਦਾ ਰਹਿਣਾ, ਕਿਉਂਕਿ ਤੁਸੀਂ ਹਾਂ
ਕੋਈ ਨਹੀਂ, ਆ ਜਾ। ਆ ਮੈਂ ਤੈਨੂੰ ਦੱਸ ਦੇਣਾ ਗੱਲ, ਆ ਜਾ ਆ ਜਾ। ਕੱਟ ਦੇ, ਕੱਟ ਦੇ, ਮੈਂ ਮੈਂ ਖਾ
ਨਹੀਂ ਨਹੀਂ ਕੋਈ ਨਹੀਂ, ਚੱਲੀ ਜਾਣ ਦੇ ਬਾਈ, ਚੱਲੀ ਜਾਣ ਦੇ। ਆ ਫੜੀ ਬਾਈ,
ਤੁਸੀਂ ਖੜ ਜਾ ਯਾਰ, ਗੰਨ ਮੈਨ ਕੋਈ ਗੱਲ ਨਹੀਂ।
ਖੜ ਜਾਓ ਬਾਈ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ ਬਾਈ।
ਉਹ ਬਾਕੀ ਯਾਰ ਤੁਹਾਨੂੰ ਜਦੋਂ ਆਖਿਆ ਦੋ ਜਣੇ ਆ, ਬਾਕੀ ਕਿਸੇ ਨੇ ਨਹੀਂ ਆਉਣਾ, ਨਾ ਆਓ।
ਆ ਪੰਜਾਬ ਪੁਲਿਸ ਆਈ ਆ ਜੀ, ਦੇਖਦੇ ਆ, ਕਹਿੰਦੇ ਤਾਂ ਗੱਲਬਾਤ ਹੀ ਆ, ਫਿਰ ਬਾਕੀ
ਤੁਸੀਂ ਜਾਓ।
ਉਹ ਗੱਲਬਾਤ ਆ ਯਾਰ।
ਪਤਾ ਨਹੀਂ ਲੈ ਕੇ ਲੈ ਕੇ ਜਾਂਦੇ ਆ ਜਾਂ ਕੀ ਕਰਦੇ ਆ।
ਉਹ ਨਹੀਂ ਲਿਆਂਦੇ ਯਾਰ, ਵਾਦਾ ਤੇਰੇ ਨਾਲ ਹੋਰ।
ਆ ਇੱਥੇ ਇੱਥੋਂ ਫੜ ਕੇ ਰੱਖੀ ਮੈਨੂੰ।
ਕਰ ਲੈ ਉਹਨੂੰ ਕਰ।
ਆ ਜਾਓ ਜੀ।
ਗੱਲ ਕਰਨ ਆਈ ਹੈ ਵੀ ਕੋਈ ਸਾਹਿਬ ਨੇ ਭੇਜਿਆ, ਕਹਿੰਦਾ ਕੋਈ ਮਿਲ ਕੇ ਗੱਲ ਕਰਕੇ ਆਉਣੀ ਸੀ। ਆਪਣੇ ਨਾ ਹੀ ਤਾਂ ਮੁੰਡੇ ਦਾ ਕਿਸੇ ਦਾ ਨੰਬਰ ਲੱਗਦਾ ਗਨਮੈਨ ਦਾ, ਤੇ ਇਹਨਾਂ ਦਾ ਤਾਂ ਨਾ ਨਾ ਕੋਈ ਬਿੱਲ ਹੈ ਬਾਹਰ, ਬਿੱਲ ਹੈ ਨਹੀਂ ਮੁੰਡਾ। ਨਾ ਨਾ, ਬਸ ਬਸ ਬਸ। ਧੰਨਵਾਦ।
ਜੇ ਮੈਂ ਨਿਕਲਣਾ ਹੁੰਦਾ ਤਾਂ ਮੈਨੂੰ ਤਿਆਰ।